ਵਦੇਸ਼ ਦੀ ਧਰਤੀ ਤੋਂ ਆਈ ਇੱਕ ਹੋਰ ਪੰਜਾਬੀ ਨੌਜਵਾਨ ਦੇ ਮੌਤ ਦੀ ਖਬਰ ਜਿੱਥੇ ਕੀ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਦੱਸਦੀ ਹੈ ਕਿ 2 ਸਾਲ ਪਹਿਲਾਂ 31 ਸਾਲਾ ਨੌਜਵਾਨ ਜਿਲ੍ਹਾ ਅਮਰਤਸਰ ਦੇ ਪਿੰਡ ਛਾਪਿਆਂ ਵਾਲੀ ਦਾ ਰਹਿਣ ਵਾਲਾ ਇਟਲੀ ਗਿਆ ਸੀ ਪਰ ਅੱਜ ਇਟਲੀ ਤੋਂ ਉਸ ਦੀ ਮੌਤ ਦੀ ਖਬਰ ਆਈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਪਿੰਡ ਦੇ ਵਿੱਚ ਸੋਗ ਦੀ ਲਹਿਰਾਂ ਤਾਂ ਕਿਸ ਤਰੀਕੇ ਦੇ ਨਾਲ ਮੌਤ ਹੋਈ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ ਪਰਿਵਾਰਕ ਮੈਂਬਰ ਹੁਣ ਸਰਕਾਰ ਨੂੰ ਗੁਹਾਰ ਵੀ ਲਗਾ ਰਹੇ ਨੇ ਤਾਂ ਪਰਿਵਾਰਕ ਮੈਂਬਰਾਂ ਦੀ ਜੁਬਾਨੀ ਸੁਣਾਉਣੀ ਹੈ ਜਿਨ੍ਹਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਕੀ ਨਾਮ ਇਹ ਕਾਕੇ ਦਾ ਹਾਂਜੀ ਨਰਮਲ ਸਿੰਘ ਹੈ ਕੀ ਗੱਲ ਹੋਈ ਸਾਰੀ ਹਾਂਜੀ ਪੁੱਤ ਆਪਣਿਆਂ ਨੂੰ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ ਹਾਂ ਨੂੰ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹ ਐਕਸੀਡੈਂਟ ਹੋ ਗਿਆ ਵਾ ਉੱਧਰ ਅਹੀਂ ਜਿਵੇਂ ਹੋਰ ਅਪੀਲ ਕਰਦੇ ਆ ਸਾਡੀ ਹੈਲਪ ਕਰੋ ਸਾਡੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿਦਾਂ ਟਾਈਮ ਹੋ ਗਿਆ ਕਿ ਲੈਣ ਨੂੰ 17 ਐਕਸੀਡੈਂਟ 17 ਤਰੀਕ ਦਾ ਹੋਇਆ ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇਥੇ ਇੰਡੀਆ ਚ ਚਾਹੀਏ ਕਿਹਦੀ ਨਹੀਂ ਆਈ ਅਹੀਂ ਹੋ ਅਪੀਲ ਕਰਦੇ ਆ ਸਾਡੀ ਹੈਲਪ ਕਰੋ ਕਿਹਦਾ ਕਿਹਨਾਂ ਦੀ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪਤਾਲ ਕਿਥੇ ਤੁਸੀਂ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ ਹਾਂਜੀ ਅਹੀਂ ਉਥੇ ਇੱਕ ਗੁਰਦਵਾਰੀ ਸੰਸਥਾ ਵਾਲਿਆਂ ਨੇ ਕੀਤੀ ਗਾ ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸਾਨੂੰ ਟਾਈਮ ਟਾਈਮ ਲੱਗੂਗਾ ਥੋੜਾ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਇੱਕ ਦੋ ਘਾਕੇ ਇੱਕ ਗੁੱਡੀ ਕੀ ਨਾਂ ਹੈ ਤੁਹਾਡਾ ਜਰਨੈਲ ਸਿੰਘ ਕੀ ਲੱਗਦੇ ਸੀ ਤੁਹਾਡੇ ਇਹ ਮੇਰਾ ਵੱਡਾ ਬ੍ਰਦਰ ਸੀ ਕਿੰਨੀ ਉਮਰ ਸੀ ਇਹਨਾਂ ਦੀ 31 ਸਾਲ ਦਾ ਸੀ ਕਿਹੜੀ ਗੰਟੀ ਵਿੱਚ ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ ਚ ਰਹਿੰਦਾ ਸੀ ਕਿਹੜੀ ਕੰਮ ਕਰਦਾ ਸੀ ਬਿਲਡਿੰਗ ਦਾ ਕੰਮ ਕਰਦਾ ਸੀ welding ਦੇ ਕੰਮ ਹਾਂਜੀ ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ ਇਹ ਐਕਸੀਡੈਂਟ ਹੋਇਆ ਭਾਈ ਇਹ ਦੱਸ ਤੁਹਾਨੂੰ ਕਿਵੇਂ ਬਦਲ ਗਿਆ ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ ਉਹ ਫਿਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦਾ ਇੱਕ ਵੀਕ ਹੋ ਚੱਲਿਆ ਹੈ ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ ਨਹੀਂ ਸਰ ਹਲੇ ਨਹੀਂ ਕੋਈ ਕੀ ਕਰਨ ਡੈੱਡ ਬੋਡੀ ਨਾਮ ਹੁੰਦਾ ਕਰਨ ਇਹ ਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਆ ਨਰਾਈ ਵੀਰਾਂ ਗਾੜੀ ਤੇ ਪਰ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬੋਡੀ ਆ ਉਹ ਜਲਦ ਜਲਦ ਤੇ ਇੰਡੀਆ ਭੇਜੀ ਜਾਵੇ ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀ ਸਾਰੇ ਕੰਮ ਕਰ ਲੈਣਾ ਤੁਹਾਡੇ ਬ੍ਰਦਰ ਦੀ ਮੈਰਿ ਜੀ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਤੋਂ ਚਾਰੇ ਉਹਨਾਂ ਦੇ ਪਿਤਾ ਜੀ ਦਾ ਵਿਦੇਹਾਂਤ ਜਿਹੜਾ ਥੋੜਾ ਰੰ ਪਹਿਲੇ ਹੋਇਆ ਸੀਗਾ। ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ। ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ। ਜੋ ਰੋਜੀ ਰੋਟੀ ਖਾਂਦੇ ਸੀ ਇਹਦੇ ਸਿਰ ਤੇ ਸਾਰੀ। ਕਿੰਨੇ ਟਾਈਮ ਤੋਂ ਵੇਚ ਕੇ ਬਾਹਰ? 3 ਸਾਲ ਹੋ ਜਾਣੇ ਆ। ਕੀ ਮੰਗ ਕੀ ਹੈ ਹੁਣ ਤੁਹਾਡੀ ਅਸਤ? ਮੰਗ ਬਸ ਇਹੀ ਹੈ ਨਰਾਇਨ ਵੀਰਾਂ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਘਰ ਭੇਜੀ ਜਾਵੇ। ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਇੱਕ